ਗੁਰੂ ਜੀ ਤੋਂ ਸਿੱਖਾਂ ਨੇ ਪੁੱਛਿਆ, ਗਰੀਬ ਨਵਾਜ਼, ਆਪ ਕਿਰਪਾ ਕਰਕੇ ਦੱਸੋ, ਮਰਨ ਤੋਂ ਬਾਅਦ ਜੀਵਨ ਨੂੰ ਕਹੀ ਗਤੀ ਮਿਲਦੀ ਹੈ? ਗਤੀ ਕਹਿੰਦੇ ਹਨ ਮਰਨ ਤੋਂ ਬਾਅਦ ਦੀ ਹਾਲਤ ਨੂੰ। ਗੁਰੂ ਜੀ ਕਹਿਣਗੇ, ਇੱਕੋ ਜਿਹੀ ਗਤੀ ਸਭ ਦੀ ਨਹੀਂ ਹੁੰਦੀ। 6 ਕਿਸਮ ਦੇ ਲੋਕ ਦੁਨੀਆ ਵਿੱਚ ਹਨ, ਉਹਨਾਂ ਦੀ ਅੱਡ ਅੱਡੀ 6 ਕਿਸਮ ਦੀ ਗਤੀ ਹੈ। ਪਹਿਲੀ ਪਾਪੀਆਂ ਦੀ ਗਤੀ ਹੈ, ਦੂਜੀ ਪੁੰਨੀਆਂ ਦੀ ਗਤੀ ਹੈ, ਤੀਜੀ ਪ੍ਰਾਣਾਯਾਮੀਆਂ ਦੀ ਗਤੀ ਹੈ, ਕਹੀਏ ਯੋਗਾ ਅਭਿਆਸੀਆਂ ਦੀ, ਚੌਥੀ ਭਗਤਾਂ ਦੀ ਗਤੀ ਹੈ, ਪੰਜਵੀਂ ਬ੍ਰਹਮ ਗਿਆਨੀਆਂ ਦੀ ਗਤੀ ਹੈ, ਛੇਵੀਂ ਕਾਰਕਾਂ ਦੀ ਗਤੀ ਹੈ। 6 ਕਿਸਮ ਦੇ ਲੋਕ ਹਨ, ਇਹਨਾਂ ਦੀ ਅੱਡ ਅੱਡ ਕਿਸਮ ਦੀ ਹੀ ਗਤੀ ਹੁੰਦੀ ਹੈ। ਪਾਪੀ ਜਿਹੜੇ ਆਪਣੀ ਸਾਰੀ ਜ਼ਿੰਦਗੀ ਗੁਰੂ ਸ਼ਾਸਤਰ ਦੇ, ਗੁਰਬਾਣੀ ਦੇ ਹੁਕਮ ਤੋਂ ਉਲਟ ਚੱਲ ਕੇ ਗੁਜ਼ਾਰਦੇ ਹਨ, ਬੁਰਾਈਆਂ ਵਿੱਚ ਲਗਾਉਂਦੇ ਹਨ, ਉਹਨਾਂ ਵਾਸਤੇ ਦੱਸਿਆ, ਜਿਤਨੇ ਨਰਕ ਸਭ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੈ। ਉਹਨਾਂ ਵਾਸਤੇ ਦੋਜ਼ਖ ਨਰਕ ਦੱਸਿਆ ਹੈ। ਜਿਹੜੇ ਕਈ ਕਹਿੰਦੇ ਦੋਜ਼ਖ ਨਰਕ ਕੋਈ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਇਉਂ ਕਰਕੇ ਉਹਨਾਂ ਦੀ ਗਤੀ ਇਹ ਜਿਹੀ ਹੈ, ਮਰਨ ਤੋਂ ਬਾਅਦ ਜਮਰਾਜਾ ਦੇ ਦੂਤ ਧਰਮ ਰਾਜਾ ਦੇ ਪੇਸ਼ ਕਰਦੇ ਹਨ, ਮਾਰਦੇ ਕੁੱਟਦੇ ਲੈ ਜਾਂਦੇ ਹਨ। ਜਿਹੇ ਜਿਹੇ ਪਾਪ ਕੀਤੇ ਉਹੇ ਜਿਹੇ ਫਸਟ ਸੈਕਿੰਡ ਥਰਡ ਕਲਾਸ ਦੇ ਦੁੱਖ ਉਸ ਨੂੰ ਮਿਲਦੇ ਹਨ। ਬੜੀ ਦੇਰ ਤੱਕ ਨਰਕਾਂ ਦੇ ਵਿੱਚ ਦੁੱਖ ਪਾਉਂਦਾ ਹੈ ਤੇ ਉੱਥੇ ਸੱਪ ਠੂਹੇ ਬੜਬੜ ਖਾਂਦੇ ਹਨ, ਗੰਦ ਮੰਦ ਵਿੱਚ ਉਬਲਦਾ ਹੈ, ਤੱਤਿਆਂ ਥੰਮਾਂ ਨਾਲ ਚਮੇੜਿਆ ਜਾਂਦਾ ਹੈ, ਪੁੱਠਾ ਲਟਕਾ ਕੇ ਕੁੱਟਿਆ ਜਾਂਦਾ ਹੈ, ਮੂੰਹ ਦੇ ਵਿੱਚ ਉਬਲਦੀਆਂ ਸ਼ਰਾਬਾਂ ਪਾਈਆਂ ਜਾਂਦੀਆਂ ਹਨ। ਜਿਹੜੇ ਜੀਵ ਘਾਤ ਕਰਦੇ ਉਹਨੂੰ ਜਿਉਂਦਿਆਂ ਨੂੰ ਹੀ ਨੋਚ ਨੋਚ ਕੇ ਜਾਨਵਰ ਖਾਂਦੇ ਹਨ। ਅਨੇਕ ਕਿਸਮ ਦੇ ਦੁੱਖ ਉੱਥੇ ਮਿਲਦੇ ਹਨ। ਇਉਂ ਉਸ ਤੋਂ ਬਾਅਦ ਫਿਰ 84 ਲੱਖ ਜੋਨ ਦਾ ਗੇੜਾ ਦਿੱਤਾ ਜਾਂਦਾ। ਫਿਰ ਮਨੁੱਖਾਂ ਦੇ ਦੀ ਵਾਰੀ ਆਉਂਦੀ ਹੈ। ਮਨੁੱਖਾਂ ਦੇਹ ਦੇ ਵਿੱਚ ਵੀ ਇਹੋ ਜਿਹੇ ਥਾਂ, ਇਹੋ ਜਿਹੇ ਘਰ ਵਿੱਚ ਉਹਦਾ ਜਨਮ ਹੁੰਦਾ ਹੈ ਜਿੱਥੇ ਅਤਿਅੰਤ ਦੁੱਖ ਤੇ ਕਸ਼ਟ ਹੋਵੇ, ਦਲਿੱਦਰ ਆਦਿ ਹੋਵੇ। ਇਹ ਪਾਪੀਆਂ ਦੀ ਗਤੀ। ਪੁੰਨੀਆਂ ਦੀ ਗਤੀ, ਪੁੰਨ ਆਤਮਾ ਜਿਹੜੇ ਹਨ ਪੁੰਨ ਕਰਮਾਂ ਨੂੰ ਇਕੱਠੇ ਕਰਦੇ ਹਨ, ਸੋ ਉਹਨਾਂ ਨੂੰ ਜਮਦੂਤ ਨਹੀਂ ਲੈਣ ਆਉਂਦੇ, ਉਹਨਾਂ ਨੂੰ ਦੇਵਤਾ ਲੈਣ ਆਉਂਦੇ ਹਨ। ਦੇਵਤਾ ਸਤਿਕਾਰ ਨਾਲ ਲਿਜਾਂਦੇ ਹਨ, ਵਿਮਾਨਾਂ ਵਿੱਚ ਬਿਠਾ ਕੇ ਲਿਜਾਂਦੇ ਹਨ। ਧਰਮ ਰਾਜੇ ਦੇ ਪੇਸ਼ੀ ਉਹਨਾਂ ਦੀ ਵੀ ਹੁੰਦੀ ਹੈ। ਪਾਪ ਪੁੰਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਏ।
ਧਰਮ ਰਾਜਾ ਜੋ ਨਿਆਂ ਤੇ ਬਿਠਾਇਆ ਪ੍ਰਮਾਤਮਾ ਨੇ, ਪਰਮੇਸ਼ਰ ਦਾ ਮੁਨਸਫ ਹੈ, ਉਹ ਉਹਨਾਂ ਨੂੰ ਕਹਿੰਦਾ ਪਹਿਲਿਆਂ ਨਾਲੋਂ ਤੁਸੀਂ ਬਹੁਤ ਚੰਗੇ ਹੋ, ਪਰ ਜਿਸ ਕੰਮ ਵਾਸਤੇ ਪਰਮੇਸ਼ਰ ਨੇ ਮਨੁੱਖਾ ਦੇਹ ਬਖਸ਼ੀ ਉਹ ਕੰਮ ਤੁਸੀਂ ਨਹੀਂ ਕੀਤਾ। ਉਹ ਕੰਮ ਕੀ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਨੁੱਖਾ ਦੇਹ ਦਾ ਅਸਲ ਮੁੱਖ ਪ੍ਰਯੋਜਨ ਇਹ ਹੈ। ਪਰ ਫਿਰ ਵੀ ਤੁਸੀਂ ਬਹੁਤ ਅੱਛੇ ਹੋ, ਤੁਸੀਂ ਪੁੰਨਾਂ ਦਾ ਮਜਮੂਆ ਇਕੱਠਾ ਕੀਤਾ ਹੈ, ਪੁੰਨ ਕਰਮ ਇਕੱਠੇ ਕੀਤੇ ਹਨ, ਸੋ ਉਹਨਾਂ ਨੂੰ ਪੁੰਨ ਲੋਕਾਂ ਵਿੱਚ ਭੇਜਿਆ ਜਾਂਦਾ ਹੈ। ਜਿਨ੍ਹਾਂ ਲੋਕਾਂ ਨੂੰ ਕਈ ਨਾਮਾਂ ਨਾਲ ਪੁਕਾਰਿਆ ਜਾਂਦਾ, ਕੋਈ ਜੰਨਤ ਕਹਿੰਦਾ ਹੈ, ਕੋਈ ਸਵਰਗ ਕਹਿੰਦਾ ਹੈ, ਕੋਈ ਬਹਿਸ਼ਤ ਕਹਿੰਦਾ, ਕੋਈ ਕੁਛ ਕੋਈ ਕੁਛ। ਉੱਥੇ ਬਹੁਤ ਕਿਸਮ ਦੇ ਸੁੱਖ ਉਹਨਾਂ ਨੂੰ ਜਿਸਮਾਨੀ ਸੁੱਖ ਹਨ ਦਿੱਤੇ ਜਾਂਦੇ ਹਨ, ਪਰ ਉੱਥੇ ਮਨ ਦੀ ਸ਼ਾਂਤੀ ਨਹੀਂ ਹੈ, ਚਿੰਤਾ ਬਣੀ ਰਹਿੰਦੀ ਹੈ, ਈਰਖਾ ਬਣੀ ਰਹਿੰਦੀ ਹੈ, ਅਭਿਮਾਨ ਉੱਥੇ ਬਣਿਆ ਰਹਿੰਦਾ। ਤਿੰਨ ਗੱਲਾਂ ਉੱਥੇ ਵੀ ਬਣੀਆਂ ਰਹਿੰਦੀਆਂ, ਜਿਸ ਕਰਕੇ ਉਹ ਲੋਕ ਮਨ ਕਰਕੇ ਸੁਖੀ ਨਹੀਂ ਹਨ। ਖੈਰ, ਤੀਸਰੇ ਦਰਜੇ ਦੇ ਲੋਕ ਉਹ ਹਨ ਜਿਨ੍ਹਾਂ ਨੂੰ ਪ੍ਰਾਣਾਯਾਮੀ ਕੀ ਯੋਗਾ ਅਭਿਆਸੀ ਕਹਿੰਦੇ ਹਨ। ਉਹਨਾਂ ਦੀ ਗਤੀ ਜਦੋਂ ਉਹ ਸਰੀਰ ਛੱਡਦੇ ਹਨ, ਦਸਵਾਂ ਦਵਾਰ ਫੋੜ ਕੇ ਸਰੀਰ ਨੂੰ ਛੱਡ ਕੇ ਉਹ ਬ੍ਰਹਮ ਲੋਕ ਨੂੰ ਜਾਂਦੇ, ਬ੍ਰਹਮਾ ਦੇ ਲੋਕ ਤੱਕ ਉਹਨਾਂ ਦੀ ਗਤੀ ਹੈ। ਚੌਥੇ ਹਨ ਭਗਤ ਪ੍ਰਭੂ ਦੇ, ਜਿਹੜੇ ਸਰਵਣ ਭਗਤੀ ਕਰਦੇ ਹਨ, ਕੀਰਤਨ ਭਗਤੀ ਕਰਦੇ ਹਨ, ਸਿਮਰਨ ਭਗਤੀ ਕਰਦੇ ਹਨ, ਨਮਸਕਾਰ ਭਗਤੀ ਕਰਦੇ ਹਨ, ਅਰਦਾਸ ਭਗਤੀ ਕਰਦੇ ਹਨ, ਅਰਚਨ ਧੂਪ ਦੀਪ ਆਦਿ ਆਪਣੀ ਇਸ਼ਟਦੇਵ ਨੂੰ ਕਰਨੀ ਕਰਦੇ ਹਨ। ਦਾਸਾ ਭਾਵ, ਸਖਾ ਜਾਂ ਸਖੀ ਭਾਵ, ਆਤਮ ਨਿਵੇਦਨ, ਇਹ ਨੌ ਕਿਸਮ ਦੀ ਭਗਤੀ ਹੈ। ਭਗਤ ਨਵੇਂ ਪ੍ਰਕਾਰਾ, ਪੰਡਤ ਵੇਦ ਪੁਕਾਰਾ। ਜਿਹੜੇ ਉਹ ਭਗਤੀ ਕਰਦੇ ਕਰਦੇ ਸਰੀਰ ਦਾ ਪਰਿਤਿਆਗ ਕਰਦੇ ਹਨ, ਉਹ ਸੱਚਖੰਡ ਬੈਕੁੰਠ ਧਾਮ ਨੂੰ ਜਾਂਦੇ ਹਨ। ਉਹਨਾਂ ਦੀ ਗਤੀ ਹੀ ਗੁਰੂ ਜੀ ਨੇ ਇਹ ਦੱਸੀ ਹੈ, ਅੰਤਰ ਗੁਰੂ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵੀਂ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ, ਦਰਗਹਿ ਪਾਈਏ ਠਾਉ। ਦਰਗਹਿ ਮਿਲਦਾ ਥਾਂ ਗੁਰਾਂ ਦੇ ਨਾਲ ਰਤਿਆਂ, ਗੁਰਾਂ ਦੇ ਨਾਲ ਰਤਿਆਂ। ਦਰਗਹਿ ਮਿਲਦਾ ਗੁਰਾਂ ਨਾਲ ਰਤਿਆਂ, ਗੁਰਾਂ ਨਾਲ ਰਤਿਆਂ।
ਦਰਗੇ ਮਿਲਦਾ ਸੋ ਗੁਰਾਂ ਨਾਲ ਰਤਿਆਂ, ਗੁਰਾਂ ਨਾਲ। ਦਰਗੇ ਮਿਲਦਾ ਗੁਰਾਂ ਨਾਲ ਰਤਿਆਂ, ਗੁਰਾਂ ਨਾਲ ਰਤਿਆਂ। ਦਰਗੇ ਮਿਲਦਾ, ਦਰਗੇ ਮਿਲਦਾ, ਦਰਗੇ ਮਿਲਦਾ, ਦਰਗੇ ਮਿਲਦਾ। ਦਰਗੇ ਮਿਲਦਾ, ਦਰਗੇ ਮਿਲਦਾ, ਦਰਗੇ ਮਿਲਦਾ, ਦਰਗੇ ਮਿਲਦਾ। ਦਰਗੇ ਮਿਲਦਾ ਗੁਰਾਂ ਨਾਲ ਰਤਿਆਂ, ਗੁਰਾਂ ਨਾਲ। ਦਰਗੇ ਮਿਲਦਾ ਗੁਰਾਂ ਨਾਲ ਰਤਿਆਂ, ਗੁਰਾਂ ਨਾਲ ਰਤਿਆਂ। ਇਹ ਭਗਤਾਂ ਦੀ ਗਤੀ। ਅੱਗੇ ਇੱਕ ਗਤੀ ਬ੍ਰਹਮ ਗਿਆਨੀਆਂ ਦੀ ਹੈ। ਭਗਤੀ ਕਰਦੇ ਕਰਦੇ ਬ੍ਰਹਮ ਗਿਆਨ ਦੀ ਅਵਸਥਾ, ਯਾਨੀ ਪ੍ਰਭੂ ਦਾ ਮਿਲਾਪ ਹੋ ਜਾਣਾ। ਜਿਸ ਨੂੰ ਦੱਸਿਆ ਕਬੂ ਸਾਧ ਸੰਗ ਤੇ ਪਾਵੈ, ਉਸ ਸਥਾਨ ਤੇ ਬਾਹਰ ਨਾ ਆਵੈ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਵਿਨਾਸ਼। ਮਨ ਤਨ ਨਾਮ ਰਤੇ ਇੱਕ ਰੰਗ, ਸਦਾ ਬਸੇ ਪਾਰਬ੍ਰਹਮ ਕੇ ਸੰਗ। ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੇ ਸਤਿਗੁਰੂ। ਉਹ ਇਉਂ ਮਿਲ ਜਾਂਦੇ ਪ੍ਰਭੂ ਦੇ ਵਿੱਚ, ਜਿਵੇਂ ਨਦੀ ਦੂਰੋਂ ਆਉਂਦੀ ਆਉਂਦੀ ਸਮੁੰਦਰ ਦੇ ਵਿੱਚ ਮਿਲ ਕੇ ਸਮੁੰਦਰ ਰੂਪ ਹੀ ਬਣ ਜਾਂਦੀ ਹੈ। ਸੋ ਉਹਨਾਂ ਦਾ ਆਉਣਾ ਜਾਣਾ ਬੰਦ ਹੈ। ਸਾਰੇ ਪਰਿਪੂਰਨ ਜੋ ਪ੍ਰਮਾਤਮਾ ਹੈ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ, ਉਹਦੇ ਵਿੱਚ ਮਿਲ ਕੇ ਉਹਦਾ ਰੂਪ ਹੀ ਬਣਿਆ, ਉਹਦਾ ਕਿਸੇ ਲੋਕ ਨੂੰ ਜਾਣਾ ਆਉਣਾ ਨਹੀਂ ਹੁੰਦਾ ਹੈ। ਇਹ ਬ੍ਰਹਮ ਗਿਆਨੀਆਂ ਦੀ ਗਤੀ।